ਅਸੀਂ ਅਰਦਾਸ ਕਰਕੇ ਜੋ ਇਹ ਨਵੀਂ ਪਾਰਟੀ ਦੀ ਅਸੀਂ 14 ਤਰੀਕ ਨੂੰ ਸ਼ੁਰੂਆਤ ਕੀਤੀ ਆ ਉਹਦੇ ਵਾਸਤੇ ਉਹ ਉਸ ਨੂੰ ਅੱਗੇ ਵਧਾਉਣ ਵਾਸਤੇ ਅਸੀਂ ਗੁਰੂ ਦੇ ਚਰਨਾਂ ਦਾ ਓਟ ਆਸਰਾ ਲਿਆ ਗੁਰੂ ਤੋਂ ਆਗਿਆ ਲੈ ਕੇ ਅਸੀਂ ਹੁਣ ਇਹਦੀ ਸ਼ੁਰੂਆਤ ਕਰਨ ਜਾ ਰਹੇ ਆ ਤੇ ਗੁਰੂ ਮਹਾਰਾਜ ਦੇ ਚਰਨਾਂ ਚ ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਸਾਨੂੰ ਸਾਰੀ ਸਾਡੀ ਡਿਰੈਕਸ਼ਨ ਨੂੰ ਸਾਰੇ ਪੰਜਾਬ ਵਾਸੀਆਂ ਨੂੰ ਸਾਨੂੰ ਸਮਰਥਾ ਦੇਣ ਕਿ ਅਸੀਂ ਜੋ ਪੰਜਾਬ ਇਹੋ ਜੀ ਹਾਲਾਤ ਚ ਪਹੁੰਚ ਚੁੱਕਾ ਵਾ ਪੰਥ ਪੰਜਾਬ ਇਹਨੂੰ ਅਸੀਂ ਫੇਰ ਦੁਬਾਰਾ ਮੁਰ ਤੋਂ ਨਵੇਂ ਸਿਰੇ ਤੋਂ ਇਹ ਦੀ ਸਿਰਜਣਾ ਚੜ੍ਹਦੀ ਕਲਾ ਵਾਲਾ ਪੰਨ। ਜੋ ਸਾਡੇ ਗੁਰੂਆਂ ਪੀਰਾਂ ਦੇ ਸਿਧਾਂਤਾਂ ਨਾਲ ਬੇਰਖੰਡਾ ਉਸ ਦੇ ਪੰਜਾਬ ਦੀ ਅਸੀਂ ਸਿਰਜਣਾ ਪੰਥ ਦੀ ਸਿਰਜਣਾ ਕਰ ਸਕੀ ਕਿ ਅਸੀਂ ਜੋ ਅਕਾਲੀ ਦਲ ਦਾ ਉਹਦਾ ਬਦਲ ਬਣਨਾ ਚਾਹ ਰਿਹਾ। ਉਹਦਾ ਜਿਹੜਾ ਖਲਾ ਬਣਿਆ ਪੰਥਕ ਝੰਡਾ ਪੰਜਾਬ ਝੰਡਾ ਜੋ ਕੁਝ ਪੰਜਾਬ ਦੇ ਵਿਚਾਰੀ ਹੈ ਉਹਦਾ ਜਿਹੜਾ ਖਲਾ ਬਣਿਆ ਹੋਇਆ ਹੈ ਖਲਾ ਨੂੰ ਅਸੀਂ ਭਰਨ ਜਾ ਰਹੇ ਹਾਂ। ਉਹ ਗੁਰੂ ਕਿਰਪਾ ਦੇ ਨਾਲ ਸਾਰਾ ਅੱਜ ਜੋ ਅਸੀਂ ਇੱਥੇ ਦਾਸ ਕੀਤੀ ਹੈ ਉਸ ਵਾਸਤੇ ਗੁਰੂ ਮਾਰਾ ਕਿਰਪਾ ਕਰੇ ਔਰ ਅਸੀਂ ਫਿਰ ਲੋਕਾਂ ਨੂੰ ਜਾਵਾਂਗੇ ਜਿਹੜੀ ਅਕਾਲੀ ਦਰ ਜਿਹੜਾ ਲੋਕਾਂ ਕੋਲ ਟੁੱਟ ਚੁੱਕਾ ਹੈ ਅਸੀਂ ਲੋਕਾਂ ਕੋਲ ਜਾਵਾਂਗੇ ਜਿੱਥੇ ਬੰਦੀ ਸਾਡੀ ਜਿੱਥੇ ਬੰਦ ਪਕੜਾ ਹੁੰਦਾ ਹੈ ਔਰ ਵਾਲੇ ਸਮੇਂ ਦੇ ਵਿੱਚ ਬੜੀ ਵੱਡੀ ਇੱਕ ਬੜੀ ਵੱਡੀ ਪਤੰਜਲਿਕ ਤਾਨ ਦੀ ਕ੍ਰਾਂਤੀ ਪੰਜਾਬ ਦੀ ਕ੍ਰਾਂਤੀ ਬਣੇਗੀ ਅਜਾ ਭਾਈ ਨਾਰਾਇਣ ਸਿੰਘ ਚੌੜਾ ਦੇ ਖਿਲਾਫ ਜੋ ਪਹਿਲੇ ਕਿਹਾ ਗਿਆ ਸੀ ਕਿ ਉਹਨਾਂ ਨੂੰ ਪੰਥ ਤੋਂ ਛੇਕਿਆ ਜਾਵੇ ਤੇ ਉਹਨਾਂ ਨੇ ਨਹੀਂ ਜੀ ਨਹੀਂ ਕਿਉਂ ਛੇਕਿਆ ਜਾਵੇ ਪੰਥ ਤੋਂ ਕੋਈ ਗੱਲ ਹੀ ਨਹੀਂ ਬਣਦੀ ਇਹ ਕਹਿਣ ਦੀ ਵੀ ਪੰਥ ਤੋਂ ਛੇਕਣਾ ਗਲਤ ਸੀ ਉਹਨਾਂ ਦਾ ਫੈਸਲਾ ਹੀ ਗਲਤ ਸੀ ਉਹਨਾਂ ਦਾ ਮਤਾ ਹੀ ਗਲਤ ਸੀ ਕਿਉਂ ਛੇਕਿਆ ਜਾਵੇ ਪੰਥ ਤੋਂ ਵਾਹ ਵਾਹ ਜੀ ਬਹੁਤ ਬੜਾ ਨਮ ਅੱਜ ਅਸੀਂ ਧੰਨ ਧੰਨ ਸਹਿਬ ਸ੍ਰੀ ਦੋਹਰਗੰਗ ਪਾਸ਼ਾ ਮੀਰੀ ਪੀਰੀ ਦੇ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨਾ დასਿਆ ਸੀ ਅਸੀਂ ਜੋ ਵੀ ਕਾਰਜ ਕਰਦੇ ਆ ਸਿੱਖ ਦਾ ਪਹਿਲਾ ਫਰਜ਼ ਹੈ ਗੁਰੂ ਆ ਗੁਰਦਾਸ ਕਰਨੇ ਜੋ ਕੀ ਵਰਥਾ ਹੋਏ ਉਸੋ ਗੁਰੂ 'ਤੇ ਅਰਦਾਸ ਕਰ ਤੇ ਅਸੀਂ ਅਰਦਾਸ ਕਰਕੇ ਜੋ ਇਹ ਨਵੀਂ ਪਾਰਟੀ ਦੀ ਅਸੀਂ 14 ਤਰੀਕ ਨੂੰ ਸ਼ੁਰੂਆਤ ਕੀਤੀ ਆ ਉਹਦੇ ਵਾਸਤੇ ਉਸ ਨੂੰ ਅੱਗੇ ਵਧਾਉਣ ਵਾਸਤੇ ਅਸੀਂ ਗੁਰੂ ਦੇ ਚਰਨਾਂ ਦਾ ਓਟ ਆਸਰਾ ਲਿਆ ਗੁਰੂ ਤੋਂ ਆਗਿਆ ਲੈ ਕੇ ਅਸੀਂ ਹੁਣ ਇਹਦੀ ਸ਼ੁਰੂਆਤ ਕਰਨ ਜਾ ਰਹੇ ਆ ਦੇ ਗੁਰੂ ਮਹਾਰਾਜ ਦਾ ਅੱਜ ਅਸੀਂ ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਸਾਨੂੰ ਸਾਰੀ ਸਾਡੀ ਡਿਰੈਕਸ਼ਨ ਨੂੰ ਸਾਰੇ ਪੰਜਾਬ ਵਾਸੀਆਂ ਨੂੰ ਤੁਹਾਨੂੰ ਸਮਰੱਥਾ ਦੇਣ ਕਿ ਅਸੀਂ ਜੋ ਪੰਜਾਬ ਇਹੋ ਜੀ ਹਾਲਾਤ ਚ ਪਹੁੰਚ ਚੁੱਕਾ ਵਾ ਪੰਥ ਪੰਜਾਬ ਇਹਨੂੰ ਅਸੀਂ ਫੇਰ ਦੁਬਾਰਾ ਮੁਰ ਤੋਂ ਨਵੇਂ ਸਿਰੇ ਤੋਂ ਇਹਦੀ ਸਿਰਜਣਾ ਚੜ੍ਹਦੀ ਕਲਾ ਵਾਲਾ ਪੱਤਰ ਜੋ ਸਾਡੇ ਗੁਰੂਆਂ ਪੀਰਾਂ ਦੇ ਸਿਧਾਂਤਾਂ ਨਾਲ ਮੇਰ ਖੰਡਾ ਉਸ ਦੇ ਪੰਜਾਬ ਦੀ ਅਸੀਂ ਸਿਰਜਣਾ ਪੰਥ ਦੀ ਸਿਰਜਣਾ ਕਰ ਸਕੀ ਪਾਰਟੀ ਦੇ ਕੀ ਰੂਪ ਰਖ ਦੇਖ ਰਹਿਣ ਵਾਲੀ ਹੈ ਜਿਹੜਾ ਪੱਤਰ ਤਿੱਕੇ ਤਰੀਕੇ ਨਾਲ ਮੈਂਬਰਸ਼ਿਪ ਵਹਿਮ ਹੋਈਆ ਕਿਤਾ ਨਹੀਂ ਅੱਜ ਅੱਜ ਅਸੀਂ ਇਸ ਤੋਂ ਬਾਅਦ ਮੀਟਿੰਗ ਕਰ ਰਹੇ ਹਾਂ ਉਹਦੇ ਬਾਅਦ ਉਹਦੇ ਚ ਅਸੀਂ ਅੱਗੇ ਮੈਂਬਰਸ਼ਿਪ ਨੂੰ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਮੈਂਬਰਸ਼ਿਪ ਤੋਂ ਹੀ ਅਸੀਂ ਦੋ ਜ਼ਿਲ੍ਹਾ ਪ੍ਰਧਾਨ ਪਹਿਲਾਂ ਤੇ ਅਸੀਂ 5-5 ਮੈਂਬਰਾਂ ਦੀਆਂ ਜਾਂ 11-11 ਮੈਂਬਰਾਂ ਦੀਆਂ ਜ਼ਿਲ੍ਹੇ ਚ ਕਮੇਟੀਆਂ ਬਣਾਵਾਂਗੇ ਤੋ ਉਹ ਭਰਤੀ ਕਰੂਗੀ ਤੇ ਭਰਤੀ ਤੋਂ ਹੀ ਅਸੀਂ ਫਿਰ ਵਾਪਸ ਜੋ ਜ਼िला ਪ੍ਰਧਾਨ ਆ ਜਾਂ ਹੋਰ ਜਿਹੜੀਆਂ ਚੀਜ਼ਾਂ ਜਿਹੜੀਆਂ ਪਾਰਟੀ ਦਾ ਗਠਨ ਉਸ ਤਰੀਕੇ ਦੇ ਬਬੀ ਸੋਸ਼ਲ ਮੀਡੀਆ ਤੇ ਬਹੁਤ ਚੱਟਿਆ ਛਿੜੀ ਹੈ ਕਿ ਖਾਲੜਾ ਪਰਿਵਾਰ ਔਰ ਅਦਵਾਨ ਪਰਿਵਾਰ ਨੂੰ ਇਗਨੋਰ ਕੀਤਾ ਗਿਆ ਮੀਟਿੰਗਾਂ ਉਹਨਾਂ ਕਮੇਟੀ ਸੀ ਨਹੀਂ ਦਿੱਤਾ ਨਹੀਂ ਟਾਈਮ ਆਏਗਾ ਸਾਰਿਆਂ ਨੂੰ ਸਾਰੇ ਸਾਰੇ ਸਾਡੇ ਨਾਲ ਹੈ ਖਾਲੜਾ ਬੀਬੀ ਜੀ ਬਾਹਰ ਸੀਗੇ ਉਹਨਾਂ ਨੂੰ ਤਾਂ ਅਸੀਂ ਤੇ ਉਹਨਾਂ ਨੂੰ ਇਹ ਵੀ ਆਫਰ ਕੀਤੀ ਕਿ ਤੁਸੀਂ ਅਗਵਾਈ ਕਰੋ ਉਹ ਕਹਿੰਦੇ ਆ ਜੇ ਤੁਸੀਂ ਥੋੜਾ ਮੈਂ ਜੇ ਆ ਨਹੀਂ ਸਕਦੀ ਤਿੰਨ ਚਾਰ ਮਹੀਨੇ ਮੇਰਾ ਜ਼ਰੂਰੀ ਕੰਮ ਉੱਥੇ ਉਦੋਂ ਬਾਅਦ ਚ ਮੈਂ ਆ ਕੇ ਜਿੱਦਾਂ ਤੁਸੀਂ ਗਈ ਸੀ ਉਹਨਾਂ ਨੇ ਅਗਵਾਈ ਕਰਨ ਵਾਸਤੇ ਬੇਨਤੀ ਕੀਤੀ ਸੀ ਉਹ ਨਾਲ ਨਹੀਂ ਤੁਹਾਡੇ ਆ ਨਾਲ ਹੈ ਜੀ ਨਾਲ ਚੱਲਦਾ ਤੇਰੇ ਨਾਲ ਮੈਂ ਪਾਣਾ ਜਾਂਦਾ ਜਿੱਤ ਹੋਈ ਉਹ ਨਰਾਕ ਕਰਦੇ ਨਹੀਂ ਜੀ ਨਹੀਂ ਮੈਂ ਮੈਂ ਕਿਉਂ ਨਾਲ ਚੱਲਦਾ ਜੀ ਕਿੰਨਾ ਨਾਰ ਖਡਾਰ ਦੱਬਦਾ ਨਹੀਂ ਜੀ ਨਹੀਂ ਕੋਵਿੰਦਰ ਰਾਜ ਜੀ ਜਾਨਕ ਰਾਜ ਜੀ ਕਹਿੰਦੇ ਆ ਜੇ ਮੈਂ ਨਰਾ ਕਰਕੇ ਸਾਰੀਆਂ ਇਕਾਈਆਂ ਨੂੰ ਸਟੈਬਲਿਸ਼ ਕਰਾ ਰਿਹਾ ਹਾਂ ਸ਼ਹਿਰ ਤੋਂ ਸ਼ਹਿਰ ਦੇ ਲੋਕਾਂ ਨੂੰ ਦੇਰੇ ਅਨਸਾਰ ਜਿਹੜੇ ਸ਼ਹਿਰ ਚ ਚੰਗਾ ਕੰਮ ਕਰ ਸਕਦੇ ਹੋਣਗੇ ਉਹਨਾਂ ਲੋਕਾਂ ਨੂੰ ਅਸੀਂ ਇਕੱਲੇ ਹਾਂ ਹਾਂਜੀ ਹਾਂਜੀ ਸਾਰਿਆਂ ਨੂੰ ਹਿੰਦੂਵਾਦੀ ਸੈਕੂਲਰ ਪਾਰਟੀ ਆ ਜੀ ਸੈਕੂਲਰ ਪਾਰਟੀ ਮੁਸਲਮਾਨਾਂ ਨੂੰ ਸਾਰਿਆਂ ਨੂੰ ਸਾਰਿਆਂ ਨੂੰ ਅਸੀਂ ਅਹੁਦੇ ਦਵਾਂਗੇ ਤੇ ਹੁਣ ਐਸਪੀਸੀ ਦੀ ਇਲੈਕਸ਼ਨ ਵਾਸਤੇ ਤੁਸੀਂ ਕੋਈ ਮੰਗ ਕਰਦੇ ਹੋ ਕਿ ਤੁਸੀਂ ਹੁਣ ਪੋਲੀਟੀਕਲ ਪਾਰਟੀ ਦਾ ਇੱਤਹਾ ਹੁੰਦੀ ਹੋ ਨਹੀਂ ਤੁਸੀਂ ਖੁਦ ਪੋਲੀਟੀਕਲ ਹੋ ਗਏ ਹੋ ਨਹੀਂ ਅਸੀਂ ਤਾਂ ਕਹਿੰਨੇ ਕਿ ਉਹਦੀ ਜਲਦੀ ਜਲਦੀ ਇਲੈਕਸ਼ਨ ਕਰਾਈ ਜਾਣੀ ਚਾਹੀਦੀ ਜੋ ਟਾਈਮ ਲੰਘ ਚੁੱਕਾ ਹੈ ਬਣੀ ਹੈ ਸਾਡੀ ਪ੍ਰਾਇੋਰਟੀ ਜਿਹੜੀਆਂ ਬੜੀਆਂ ਇੰਪੋਰਟੈਂਟ ਨੇ ਕਿਉਂਕਿ ਹਰ ਜੱਥੇ ਬੰਦੀ ਜਦੋਂ ਬਣਦੀ ਹੈ ਉਹਦੀ ਜਿਹੜੀ ਤਰਜੀਹ ਬਣਦੀ ਹੈ ਸਾਡੀ ਪਹਿਲਾ ਤਰਜੀਹ ਜਿਹੜੀ ਹੈ ਜਿੱਥੇ ਬੰਦ ਕਾਂਚਾ ਬਣਦੀ ਹੈ ਜਿੱਥੇ ਬੰਦ ਕਾਂਚਾ ਜਿਵੇਂ ਪਾਈਸਾ ਖਾਸ ਜੀ ਨੇ ਕਿਹਾ ਕਿ ਜੱਥੇ ਬੰਦੀ ਪਹਿਲਾਂ ਬਣਦੀ ਹੈ ਉਸ ਤੋਂ ਬਾਅਦ ਨਾਮਿਨੇਟ ਕਰਦੀ ਹੈ ਸਾਡੀ ਜਿਹੜੀ ਪਾਰਟੀ ਹੈ ਏਥੋਂ ਉੱਪਰ ਜਾਏਗੀ ਇਸ ਕਰਕੇ ਦਸੰਬਰ ਜਿਹੜਾ ਫਰੈਲ ਦਾ ਜਿਹੜਾ ਦੰਦਮਾ ਸਾਹਿਬ ਦਾ ਇਕੱਠ ਰੱਖਿਆ ਦ ਡੈਲੀਗੇਟਸ ਜਾ ਉਸ ਤੋਂ ਕਈ ਪ੍ਰਤੀ ਕਰੇਗੀ ਡੈਲੀਗੇਟ ਬਣੇਗੀ ਡੈਲੀਗੇਟ ਹੋਸ ਬਣੇਗਾ ਦੂਜੀ ਗੱਲ ਜਿਹੜੀ ਗੱਲ ਸਾਰੀ ਕਹਿੰਦੇ ਬੜੀ ਵੱਡੀ ਸਪਸ਼ਟ ਗੱਲ ਹੈ ਕਿ ਅਸੀਂ ਜੋ ਅਕਾਲੀ ਦਲ ਦਾ ਹੈ ਉਹਦਾ ਬਦਲ ਬਣਨਾ ਜਾ ਰਿਹਾ ਉਹਦਾ ਜਿਹੜਾ ਖਲਾ ਬਣਿਆ ਹੈ ਪੰਥਕ ਜਿੰਡਾ ਪੰਜਾਬ ਜਿੰਡਾ ਜੋ ਕੁਝ ਪੰਜਾਬ ਦੇ ਵਿਚਾਰੀ ਹੈ ਉਹਦਾ ਜਿਹੜਾ ਖਲਾ ਬਣਿਆ ਹੋਇਆ ਹੈ ਖਲਾ ਨੂੰ ਅਸੀਂ ਭੰਨ ਜਾ ਰਹੇ ਹਾਂ ਔਰ ਗੁਰੂ ਕਿਰਪਾ ਦੇ ਨਾਲ ਸਾਰਾ ਅੱਜ ਜੋ ਅਸੀਂ ਇੱਥੇ ਦਾਸ ਕੀਤੀ ਹੈ ਉਸ ਵਾਸਤੇ ਗੁਰੂ ਮਾਰਾ ਕਿਰਪਾ ਕਰੇ ਔਰ ਅਸੀਂ ਫਿਰ ਲੋਕਾਂ ਨੂੰ ਜਾਵਾਂਗੇ ਜਿਹੜੀ ਕਾਲੀ ਦਾ ਜਿਹੜਾ ਲੋਕਾਂ ਕੋਲ ਟੁੱਟ ਚੁੱਕਾ ਹੈ ਅਸੀਂ ਲੋਕਾਂ ਕੋਲ ਜਾਵਾਂਗੇ ਜਥੇਬੰਦਕ ਜਥੇਬੰਦਕ ਪਕੜਾ ਹਤਾ ਹੈ ਔਰ ਵਾਲੇ ਸਮੇਂ ਦੇ ਵਿੱਚ ਬੜੀ ਵੱਡੀ ਇੱਕ ਬੜੀ ਵੱਡੀ ਪਤੰਜੋਸਤਾਨ ਦੀ ਕ੍ਰਾਂਤੀ ਪੰਜਾਬ ਦੀ ਕ੍ਰਾਂਤੀ ਬਣੇਗੀ ਔਰ ਇਸ ਜਿਹੜਾ ਜਥੇਬੰਦਕ ਢਾਂਚਾ ਔਰ ਇਸ ਦੇ ਨਾਲ ਜਿਹੜੀ ਆ ਕੇ ਜੋ ਪਰਣ ਜਾ ਰਿਹਾ ਹੈ ਸਪੇਸ ਉਹਦੇ ਵਾਸਤੇ ਬੜੀ ਵੱਡੀ ਗੱਲ ਹੈ ਹੋਰ ਗੱਲ ਜਿਹੜੀ ਗੱਲ ਹੈ ਬਾਕੀ ਤਾਂ ਹਣ ਵਾਲੀ ਗੱਲਾਂ ਨੇ ਕੋਈ ਕਿਸੇ ਦਾ ਖਤਰਗਲਾ ਸੰਜੋਤਾ ਰਿਹਾ ਕਿਸੇ ਨਾਲ ਸੰਜੋਤਾ ਰਿਹਾ ਇਹ ਗੱਲਾਂ ਐਸਨੇ ਬਜ਼ੂਲ ਨੇ ਸੋ ਮੈਂ ਸਮਝਦਾ ਕਿ ਇਹ ਜੋ ਜਥੇਬੰਦੀਆਂ ਜੱਥੇਬੰਦੀਕ ਟਾਂਚਾ ਨਹੀਂ ਹੈਗਾ ਸਭ ਜਥੇਬੰਦੀ ਟਾਂਚਾ ਸੜਾ ਤਰਜੀਹ ਹੈ ਕਿ ਜਥੇਬੰਦੀਕ ਸਾਡਾ ਏਜੰਡਾ ਬਣੇਗਾ ਉਹਦੀ ਜਿਹੜੀ ਸਾਡੀ ਜਿਹੜੀ ਜਥੇਬੰਦੀ ਜਿਹੜੀ ਆ ਆਰਗੇਨਾਈਜੇਸ਼ਨ ਬਣੇਗੀ ਤਾਂ ਸੋਚ ਆ ਕੇ ਅਸੀਂ ਬਹੁਤ ਵੱਡਾ ਸਾਡਾ ਬਹੁਤ ਤਾਕਤ ਮਿਲੇਗੀ ਸੋ ਗੁਰੂ ਗਰੂ ਕਿਰਪਾ ਕਰ ਦੇਣਾ ਸੰਗਤਾਂ ਕੋਲ ਜਾਣਾ ਸੰਗਤ ਕੋ ਜਾਣਾ ਹੈ ਸਾਡਾ ਸਿੰਘ ਸਾਹਿਬ ਦੇ ਨਾਲ ਸਾਰਾ ਹੈ ਕਿਨ ਬਲ ਜੋ ਕੁਝ ਸਾਥ ਕਾਲੇਦਾਲੀ ਹੋਇਆ ਹੈ ਅਕਾਲੀ ਦਲ ਨੇ ਜੋ ਸਾਥ ਵਿੱਚ ਬ੍ਰਿਫੀਟੀ ਜਾਂ ਹੋਰ ਸਾਰਾ ਕਾਲੇਦ ਪਿੰਡ ਪਿੱਛੇ ਦੇਤੀ ਅਕਾਲ ਤੱਕ ਸਰ ਤੋਂ ਔਰ ਜੋ ਸਾਡੀ ਸੰਗਤ ਜਿਹੜੀ ਸਾਡੀ ਜਿਹੜੀ ਸਾਡੀ ਸਪੋਰਟ ਜਿਹੜੀ ਹੈ ਅਨੁਗੂਰ ਕਰਕੇ ਕਰੇਗਾ ਕਿ ਤੋ ਹੋਣੀ ਇਹਨੇ ਕਿੱਥੇ ਹੋਇਆ ਕਰੇ ਕਿ ਪਾਰਟੀ ਦਾ ਆਪਣਾ ਹਕਾੜਤ ਹੈ ਜੀ ਕੋਈ ਸਾਡਾ ਇੱਕ ਚੰਡੀਗੜ੍ਹ ਦਸਤਖਤ ਹੋਵੇਗਾ ਜੀ ਕਿ ਨੰਬਰ ਸਰ ਹੋਵੇਗਾ ਜੀ ਅਸੀਂ ਆਈਟੀ ਸੈੱਲ ਬਣਾਗੇ ਸਾਰਾ ਹੋਰ ਜਿਹੜੇ ਜਥੇਬੰਦੀ ਸਾਰਾ ਬਣੇਗਾ ਤਾਂ ਕਿ ਜਿਹੜੀ ਸਾਰੀ ਬੱਦਗੀ ਔਰ ਬਾਕੀ ਜਿਹੜੀ ਸਾਰੇ ਮਾਰਚ ਸ਼ੁਰੂ ਕਰਨ ਜਾ ਰਹੀ ਹੈ ਪੰਜਾਬ ਦੇ ਵਿੱਚ ਜਿਹੜੀ ਮਾਰਚ ਜੁੜੀ ਕਰੇਗੀ ਮਾਲਵਾ ਦੁਆਬਾ ਔਰ ਮਾਝੇ ਦੇ ਵਿੱਚ ਤੇ ਉਹ ਦਾਰਾ ਭਰਤੀ ਕਮੇਟੀ ਹੋਏਗੀ ਔਰ ਨਾਲ ਭਰਤੀ ਕਮੇਟੀ ਜਾਏਗੀ ਤੇ ਨਾਲ ਮਾਰਚ ਹੋਏਗਾ ਲੋਕਾਂ ਦਾ ਸੰਪਰਕ ਜਿਹੜਾ ਉਹ ਸਾਡਾ ਬੜਾ ਜ਼ਰੂਰੀ ਹੈ ਤਾਂ ਮੈਂ ਸਮਝਦਾ ਆਉਣ ਵਾਲੇ ਸਮਝਦੇ ਬੜੀ ਵੱਡੀ ਪਾਰਟੀ ਨਹੀਂ ਅਜੇ ਕੋਈ ਨਹੀਂ ਜੀ ਉਹਨਾਂ ਦਾ ਆਪਣਾ ਆਪਣਾ ਝੰਡਾ ਹੈਗਾ ਉਸ ਦਾ ਉਹ ਦਾ ਪਰ ਜਿਹਨਾਂ ਜਿਹਨਾਂ ਝੰਡਾ ਹੈਗਾ ਸਾਰਾ ਕਰ ਰਹੇ ਨੇ ਉਹਨੇ ਦੂਜੇ ਸਾਹਸਾਰ ਕੇ ਅਸੇ ਤਾ ਜਿਹੜੀ ਸਾਰੀ ਚੈਲੰਜ ਜਿਹੜਾ ਹੈ ਸਾਡਾ ਉਹ ਕਾਲੀਦਾਲ ਬਾਦਲ ਨੂੰ ਹੈ ਉਸ ਤੇ ਸਾਰੀ ਸਪੇਸ ਅਸੀਂ ਲੈਵਾ ਜੀ ਜੀ ਤਾਂ ਬਾਡੀ ਨੋਟ ਅੱਗੇ ਬਤਾਇਆ ਬਹੁਤ ਮਹਾਰਾਜ ਦੇਖੋ ਅੱਜ ਅਸੀਂ ਪਾਰਟੀ ਦਾ ਕੋਈ ਵੀ ਪਾਰਟੀ ਦੇ ਤੌਰ ਤੇ ਕੋਈ ਵੀ ਫੰਕਸ਼ਨ ਟੈਂਟ ਕਰਨ ਤੋਂ ਪਹਿਲਾਂ ਜਾਂ ਕੁਝ ਵੀ ਕਰਨ ਤੋਂ ਪਹਿਲਾਂ ਅਸੀਂ ਦੇਖੋ ਮਹਾਰਾਜ ਦਾ ਅਸ਼ੀਰਵਾਦ ਲੈਣਾ ਜ਼ਰੂਰੀ ਹੈ ਅਸੀਂ ਉਹਰੇ ਅਸ਼ੀਰਵਾਦ ਲੈਣ ਆਏ ਹਾਂ ਹੁਣ ਇਸ ਤੋਂ ਬਾਅਦ ਹੀ ਸਾਰੀਆਂ ਕਾਰਵਾਈਆਂ ਇਸ ਤੋਂ ਬਾਅਦ ਸ਼ੁਰੂ ਹੋਣਗੀਆਂ ਤੁਹਾਡੇ ਨਾਲ ਕੁਵਿੰਦਰ ਅਗਵਾਨ ਅਕਸਰ ਨਜ਼ਰ ਆਉਂਦੇ ਰਹੇ ਨੇ ਅੱਜ ਉਹ ਵੀ ਗੈਰ ਆ ਜੰਦੇ ਭਾਈ ਜੀ ਬਸ ਅੱਜ ਉਹਨਾਂ ਨੂੰ ਕੰਮ ਹੈ ਕੋਈ ਗੱਲ ਨਹੀਂ ਐ ਸਾਰਿਆਂ ਮਤਲਬ ਨਾ ਤੁਹਾਨੂੰ ਇੱਕ ਗੱਲ ਕੋਈ ਐਸੀ ਗੱਲ ਨਹੀਂ ਐ ਵੀ ਜੇ ਨਹੀਂ ਆਇਆ ਤਾਂ ਨਰਾਜ਼ ਐ ਸਭ ਨੂੰ ਮਤਲਬ ਹੁਣ ਤੁਸੀਂ ਇਹ ਸਮਝੋ ਨਾ ਵੀ ਸਾਰਿਆਂ ਨੂੰ ਇੱਕੇ ਦਿਨ ਤਾਂ ਪਹੁੰਚ ਦੇ ਨਹੀਂ ਸਕਦੇ ਹਲੇ ਤਾਂ ਕਮੇਟੀਆਂ ਬਣਾਈਆਂ ਮੈਂਬਰ ਬਣ ਗਏ ਫਿਰ ਸਾਰੇ ਮਤਲਬ ਹਾਂ ਅੱਛਾ ਸੁਖਵੀਰ ਬਾਦਲ ਨੇ ਬੜਾ ਤੰਜ ਕੱਸਿਆ ਤੁਹਾਡੀ ਪਾਰਟੀ ਤੇ ਉਹ ਕਹਿੰਦੇ ਜੀ ਕਿ ਅਸਲ ਅਕਾਲੀ ਦਲ ਤੇ ਅਸੀਂ ਆਂ ਉਹ ਕਿਸੇ ਟਾਈਮ ਸੀਗੇ ਪਰ ਉਹ ਨਹੀਂ ਉਹ ਲੋਕਾਂ ਨੇ ਉਹਨਾਂ ਨੂੰ ਦੱਸਤਾ ਕਿ ਉਹ ਤੇ ਅਕਾਲ ਤਖਤ ਸਭ ਤੇ ਅਸੀਂ ਤੇ ਨਾ ਮਸਕਰੋਗੇ ਤੁਹਾਨੂੰ ਜੋ ਵੀ ਅਸੀਂ ਅਰਦਾਸ ਬੇਨਤੀ ਕਰਕੇ ਆਪਣਾ ਖਰਾ ਕਰ ਸ਼ੁਰੂ ਕਰਦੇ ਹਾਂ ਤੇ ਉਹਨਾਂ ਦੇ ਅਕਾਲ ਤਖਤ ਦੇ ਹੁਕਮ ਨੂੰ ਨਹੀਂ ਮੰਨ ਰਹੇ ਮੰਨ ਰਹੇ ਅਕਾਲੀ ਦਲ ਨੂੰ ਤੇ ਉਹਨਾਂ ਨੇ ਖਾਲੀ ਦਲ ਦਾ ਬੇੜਾ ਘਰ ਕੋ ਉਹਨਾਂ ਨੇ ਕੀਤਾ ਜੀ ਉਹਨਾਂ ਨੇ ਅਕਾਲੀ ਦਲ ਨਹੀਂ ਤੇ ਅਕਾਲੀ ਦਲ ਨਵਾਂ ਬਣਾਉਣ ਦੀ ਲੋੜ ਨਹੀਂ ਸੀ ਜੇ ਉਹ ਸਹੀ ਤਰੀਕੇ ਨਾਲ ਅਕਾਲੀ ਦਲ ਦੀ ਗਵਾਹੀ ਕਰਦੇ ਤਾਂ ਬਾਈ ਜੀ ਤੁਸੀਂ ਜਿਹੜੇ ਉਹ ਅਕਾਲ ਤਖਤ ਸਾਹਿਬ ਦੇ ਮੂਹਰੇ ਖੜ ਕੇ ਜਿਹੜੀਆਂ ਗੱਲਾਂ ਮੰਨ ਕੇ ਉਹ ਗਏ ਐ ਉਹ ਤਾਂ ਤੁਸੀਂ ਪਤਾ ਨਹੀਂ ਕਿਵੇਂ ਕਹਿ ਦਿੰਨੇ ਹੋ ਅਕਾਲੀ ਦਲ ਉਹ ਤਾਂ ਕਾਲੀ ਕੌਣ ਦੇ ਲੈ ਕੇ ਨਹੀਂ ਐ ਹੂੰ ਜਿਹੜੀਆਂ ਗੱਲਾਂ ਉਹਨਾਂ ਨੇ ਕੰਫੈਸ ਕੀਤੀਆਂ ਐ ਕਿ ਉਹ ਕਾਲੀ ਦਲ ਦਾ ਪ੍ਰਧਾਨ reh ਸਕਦਾ ਉਹ ਸ਼ਖਸ ਹੂੰ ਉਹਨਾਂ ਨੇ ਇੱਕ ਹੋਰ ਮੰਗ ਰੱਖੀ ਐ ਕਿ ਫਕਰੇ ਕੌਮ ਨੂੰ ਦਿੱਤੇ ਬੁੱਢ ਵਿਚਾਰ ਕੀਤਾ ਜਾਵੇ ਭਾਈ ਜੀ ਐਵੇਂ ਹੀ ਐ ਬਾਰ-ਬਾਰ ਜਥੇਦਾਰ ਸਾਹਿਬ ਤੇ ਦਬਾਅ ਪਾਉਨੇ ਐ ਕਿਉਂਕਿ ਪੱਲੇ ਕੀ ਰਹਿ ਗਿਆ ਉੱਪਰ ਪਹਿਲਾਂ ਤਾਂ ਉਹ ਕਨਫੈਸ ਕਰ ਗਏ ਉਪਰੋਂ ਜਥੇਦਾਰ ਸਾਹਿਬ ਨੇ ਫਕਰੀ ਕੌਮ ਲੈ ਲਿਆ ਤੇ ਪੱਲੇ ਕੀ ਰਹਿ ਗਿਆ ਕੋਲ ਕੀ ਰਹਿ ਗਿਆ ਉਹਨਾਂ ਦੇ ਹੱਤ ਮੈਂਬਰੀ ਕਮੇਟੀ ਦੀ ਚੱਲ ਗਈ ਸੀ ਉਹਦੇ ਬਾਈ ਜੀ ਉਹ ਵੀ ਨਹੀਂ ਮੰਨੀ ਉਹਨਾਂ ਨੇ ਮੰਨੀ ਨਹੀਂ ਉਹ ਸੱਤ ਮੈਂਬਰੀ ਕਮੇਟੀ ਦੀ ਉਹੀ ਬੰਦੇ ਐ ਸੱਤ ਮੈਂਬਰੀ ਕਮੇਟੀ ਜੇ ਕੰਮ ਕਰਦੀ ਤਾਂ ਕਿਸੇ ਹੋਰ ਨੂੰ ਪ੍ਰਧਾਨ ਲਾਉਂਦੇ ਉਹ ਸੁਖਵੀਰ ਬਾਦਲ ਦੇ ਉਹਦੇ ਬੰਦੇ ਆ ਜਿਹੜੇ ਥੱਲੇ ਵਰਕਰ ਐ ਨਾ ਦਾ ਸੁਖਵੀਰ ਦਾ ਉਹਨਾਂ ਬਿਨਾ ਸਰਦਾ ਨਾ ਉਹਨਾਂ ਬਿਨਾ ਉਹਨਾਂ ਦਾ ਸੁਖਵੀਰ ਬਿਨਾ ਸਰਦਾ ਉਹ ਚਾਹੇ 10 ਵਾਰੀ ਦੁਬਾਰਾ ਉਹ ਚੂਜ਼ ਕਰ ਲੋ ਸੁਖਵੀਰ ਨੂੰ ਹੀ ਕਰਨਗੇ ਅਸਲ ਕੰਮ ਤਾਂ ਇਹ ਸੀ ਵੀ ਜਿਹੜੀਆਂ 7 ਮੈਂਬਰੀ ਕਮੇਟੀ ਲਾਈ ਐ ਇਹ ਕਿਸੇ ਨੂੰ ਥਾ ਉਹ ਕਹਿੰਦੇ ਤੁਹਾਨੂੰ ਕਾਨੂੰਨੀ ਤੌਰ ਤੇ ਵੀ ਬਹੁਤ ਚੈਲੰਜ ਮਿਲਣਗੇ ਸਾਨੂੰ ਜੀ ਕੋਈ ਨਹੀਂ ਕਰਾਂਗੇ ਜੀ ਸਾਹਮਣਾ ਉਹ ਤਾਂ ਮਿਲਣਾ ਹੀ ਹੈ ਜੀ ਪਹਿਲੇ ਮਿਲਦੇ ਆ 40 ਗੱਲ ਤੇ ਐਸੋਏ ਐਸਡੀਪੀਸੀ ਦੀ ਮੀਟਿੰਗ ਹੋਣ ਜਾ ਰਹੀ ਹੈ ਕਹਿੰਦੇ ਅਕਾਲੀ ਦਲ ਨੂੰ ਔਰ ਦੇ ਨਾਲ ਬਹੁਤ ਬਲ ਮਿਲਿਆ ਕੁਝ ਨਹੀਂ ਮਿਲਣਾ ਜੀ ਤੁਹਾਡੇ ਸਾਹਮਣੇ ਹੀ ਆ ਚਾਰ ਚਾਰ ਕੋਰੇ ਇਲੈਕਸ਼ਨ ਹੋਏ ਆ ਚਾਰ ਸੀਟਾਂ ਤੇ ਜੇ 1 ਮਿੰਟ ਜੋ ਜੋ ਸ਼ੋਭਨੀ ਪਾਲ ਦਾ ਬਾਈਕਾਟ ਕਰਤਾ ਇਲੈਕਸ਼ਨਾਂ ਦਾ ਹਰੇਕ ਚੀਜ਼ ਤੋਂ ਭੱਜਦੇ ਆ ਜੇ ਜੈਨਾਚੋ ਹੁੰਦਾ ਤਾਂ ਚਾਰ ਸੀਟਾਂ ਦੇ ਬਾਈਕਾਟ ਨਹੀਂ ਸੀ ਕਰਦੇ ਅੱਛਾ ਭਾਈ ਨਾਰਾਇਣ ਸਿੰਘ ਚੌੜਾ ਦੇ ਖਿਲਾਫ ਜੋ ਪਹਿਲੇ ਕਿਹਾ ਗਿਆ ਸੀ ਕਿ ਉਹਨਾਂ ਨੂੰ ਪੰਥ ਤੋਂ ਛੇਕਿਆ ਜਾਵੇ ਤੇ ਉਹਨਾਂ ਨੇ ਨਹੀਂ ਜੀ ਨਹੀਂ ਕਿਉਂ ਛੇਕਿਆ ਜਾਵੇ ਪੰਥ ਤੋਂ ਕੋਈ ਗੱਲ ਹੀ ਨਹੀਂ ਬਣਦੀ ਇਹ ਕਹਿਣ ਦੀ ਵੀ ਪੰਥ ਤੋਂ ਛੇਕਣਾ ਗਲਤ ਸੀ ਉਹਨਾਂ ਦਾ ਫੈਸਲਾ ਹੀ ਗਲਤ ਸੀ ਉਹਨਾਂ ਦਾ ਮਤਾ ਹੀ ਗਲਤ ਸੀ ਕਿਉਂ ਛੇਕਿਆ ਜਾਵੇ ਪੰਥ ਤੋਂ ਤੇ ਅਕਾਲੀ ਦਲ ਅੱਛਾ ਤੁਹਾਡੇ ਅਸੇ ਚੈਲੰਜ ਕਰਾਇਆ ਪੰਜਾਬ ਦੇ ਵਿੱਚ ਅਕਾਲੀ ਦਲ ਚੈਲੰਜ ਹੈ ਕਾਂਗਰਸ ਦੇ ਦੇਖੋ ਜੀ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਜਿਹੜੀ 80 ਪਾਰਟੀ ਬਣਾਈ ਹੈ ਨਾ ਬਾਕੀ ਤਾਂ ਪਾਰਟੀਆਂ ਬਣਦੀਆਂ ਆ ਫੇਰ ਸਮਰਥਨ ਲੈਣ ਚਾਹਨੇ ਆ ਲੋਕਾਂ ਦਾ ਸੰਗਠਨ ਦਾ ਸਾਨੂੰ ਪਹਿਲਾਂ ਸੰਗਤ ਨੇ ਸਮਰਥਨ ਦਿੱਤਾ ਹੈ ਅਸੀਂ ਬਾਅਦ ਚ ਪਾਰਟੀ ਬਣਾਈ ਹੈ ਸੰਗਤ ਸਾਡੇ ਨਾਲ ਅੱਛਾ ਕੀ ਕੱਲ ਨੂੰ ਭਾਜਪਾ ਨਾਲ ਕਿਤੇ ਲੋਡ ਪਈ ਨਹੀਂ ਜੀ ਨਹੀਂ ਨਹੀਂ ਕੋਈ ਅਟੈਚਮੈਂਟ ਪਿੱਛੇ ਪਾਰਟੀ ਨਾਲ ਉਹ ਸਮਾਂ ਦੱਸੂਗਾ ਜੀ ਸਮਾਂ ਸਮਾਂ ਕਿੱਧਰੋਂ ਦੱਸੂਗਾ ਥੋੜਾ ਸਮਾਂ ਦੱਸੂਗਾ ਜੀ ਹੁਣ ਕੀ ਪਤਾ ਸਮਝ ਚੱਕਿਆ ਕੀ ਲਿਖਿਆ ਇਹ ਸਮਝ ਤੁਹਾਨੂੰ ਪਤਾ ਕੀ ਲਿਖਿਆ ਨਹੀਂ ਅਸੀਂ ਅੱਗੇ ਲੈ ਜੋ ਕੈਮਰਾ ਕੈਮਰਾ ਅੱਗੇ ਲੈ ਜੋ ਸਟੇਟਿਟਿਊਟ ਅੱਧਾ ਆ ਜਾਓ ਅੱਗੇ ਆ ਜਾਓ ਦੇਖੋ ਬਈ ਆਪਾਂ ਉੱਤੇ ਸਾਹਮਣੇ ਪੂਰੇ ਕਰਦੇ موسیقی سیوا <سؤال> کری خبر ہی ملک کری پلب پتنگ ہوئے نو دن سدھ پائے ہیں سوئے بھج جیون تیرا کرتا تیرا ساؤتھ پاوئے سنا سارا من سا وی ہوا کر سنیا سایا کروا گیتا گروٹ سنو سن پوش کرو میاں すい。<gasps>